ਦੀਵਾਨ ਟੋਡਰ ਮੱਲ ਉਹ ਇਨਸਾਨ ਹੈ ਜਿਹਨੇ ਸਾਡੀ ਕੌਮ ਦੇ ਲਈ ਵਿਸ਼ਵ ਦੀ ਸਭ ਤੋਂ ਮਹਿੰਗੀ ਧਰਤੀ ਖਰੀਦੀ ਹੈ, ਮਹਿੰਗੀ ਧਰਤੀ ਬਣਾਈ ਹੈ। ਜਦੋਂ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ ਤੇ ਉਹਨਾਂ ਨੂੰ ਪਹਿਲਾਂ ਡਰਾਇਆ ਵੀ ਗਿਆ, ਧਮਕਾਇਆ ਵੀ ਗਿਆ ਵੀ ਤੁਹਾਡੀ ਜਿਹੜੀਆਂ ਲਾਸ਼ਾਂ ਨੇ ਹਨਾ, ਉਹਨਾਂ ਨੂੰ ਅਸੀਂ ਗਿਰਝਾਂ ਨੂੰ ਸਿੱਟ ਦੇਵਾਂਗੇ ਜਾਂ ਕੁੱਤੇ ਖਾ ਜਾਣਗੇ ਹਨਾ, ਐਦਾਂ ਐਦਾਂ। ਪਰ ਜਦੋਂ diwan toder mall ji ਨੂੰ ਪਤਾ ਲੱਗਦਾ ਹੈ ਕਿ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨਾ ਹੈ, ਤੇ ਸੰਸਕਾਰ ਦੇ ਲਈ ਫਿਰ ਮੋਹਰਾਂ ਲੈ ਕੇ ਗਏ। ਬਹੁਤ ਵੱਡੀ ਗੱਲ ਹੈ। ਉਸ ਸਮੇਂ ਐ ਲਾ ਲਓ ਵੀ ਉਸ ਸਮੇਂ ਦੀ ਸਰਕਾਰ ਨਾਲ ਮੱਥਾ ਲਾਇਆ, ਸਮੇਂ ਦੀ ਸਰਕਾਰ ਨਾਲ ਮੱਥਾ ਲਾਇਆ। ਪਰ ਅੱਜ ਉਹਨਾਂ ਨੇ ਸਾਡੇ ਸ਼ਹੀਦਾਂ ਨੂੰ ਸਾਂਭਿਆ, ਉਹਨਾਂ ਦਾ ਸੰਸਕਾਰ ਕੀਤਾ। ਪਰ ਇਹ ਸਵਾਲ ਹੈ ਕਿ diwan toder mall ਦੀ ਹਵੇਲੀ ਨੂੰ ਕੌਣ ਸਾਂਭੂਗਾ? diwan toder mall ਦੀ ਹਵੇਲੀ ਦਾ ਵਾਰਸ ਕੌਣ ਹੈ? ਵਾਰਸ ਤਾਂ ਅਸੀਂ ਆ ਨਾ ਇਸ ਕੌਮ ਦੇ। ਅੱਜ ਅਸੀਂ ਜਿੰਨੀਆਂ ਵੀ ਸਾਡੀਆਂ ਵਿਰਾਸਤੀ ਚੀਜ਼ਾਂ ਨੇ ਜਾਂ ਸਾਡੇ ਗੁਰਦੁਆਰਾ ਸਾਹਿਬ ਹੋ ਗਏ ਜਿਹੜੇ ਇਤਿਹਾਸਕ ਨੇ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ। ਕਿਉਂ? ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜੋ ਸਾਡੇ ਬੱਚੇ ਆ ਨਾ, ਉਹ ਇਤਿਹਾਸ ਤੋਂ ਦੂਰ ਹੋ ਜਾਣ। ਸਾਡੇ ਬੱਚਿਆਂ ਨੇ ਜਿੱਥੇ ਸਾਡਾ ਇਤਿਹਾਸ ਪੜ੍ਹ ਕੇ ਸ਼ੇਰ ਬਣਨਾ, ਇਤਿਹਾਸ ਪੜ੍ਹਨਗੇ ਤੇ ਅਸੀਂ ਬੱਚਿਆਂ ਨੂੰ ਦੱਸਾਂਗੇ ਕਿ ਇਹ ਕੀਤਾ ਕਿਉਂ ਜਾ ਰਿਹਾ ਹੈ। ਸਾਡਾ ਇਤਿਹਾਸਕ ਚੀਜ਼ਾਂ ਵੀ ਮਿਟਾਈਆਂ ਜਾ ਰਹੀਆਂ ਨੇ ਤੇ ਸਾਡਾ ਇਤਿਹਾਸ ਵੀ ਬਦਲਿਆ ਜਾ ਰਿਹਾ ਹੈ।
ਕਿਤੇ ਨਾ ਕਿਤੇ ਇਹ ਚੀਜ਼ਾਂ ਜਾਣਬੁੱਝ ਕੇ ਕੀਤੀਆਂ ਜਾ ਰਹੀਆਂ।
ਬਿਲਕੁਲ ਬਾਈ ਜੀ, ਸਾਡੇ ਬੱਚਿਆਂ ਨੂੰ ਸਾਡੇ ਇਤਿਹਾਸ ਤੋਂ ਦੂਰ ਕਰਨ ਦੇ ਲਈ, ਕਿਉਂਕਿ ਅਸੀਂ ਰੜਕਦੇ ਹਾਂ ਨਾ ਇਹਨਾਂ ਦੇ ਅੱਖਾਂ ਦੇ ਵਿੱਚ। ਕਿਉਂ ਰੜਕਦੇ ਹਾਂ? ਕਿਉਂਕਿ ਅਸੀਂ ਆਜ਼ਾਦ ਲੋਕ ਹਾਂ, ਅਸੀਂ ਚੋ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਤੇ ਜਦੋਂ ਅਸੀਂ ਸਰਬੱਤ ਦੇ ਭਲਾ ਮੰਗਦੇ ਹਾਂ ਤੇ ਸਰਬੱਤ ਦੇ ਭਲੇ ਲਈ ਕਾਰਜ ਕਰਦੇ ਹਾਂ, ਦੁਨੀਆ ਦੇ ਵਿੱਚ ਲੰਗਰ ਲਾਉਂਦੇ ਹਾਂ, ਤਾਂ ਇਹਨਾਂ ਨੂੰ ਅੱਖਾਂ ਦੇ ਵਿੱਚ ਰੜਕਦੇ ਹਾਂ ਕਿ ਇਹ ਛੋਟੀ ਗਿਣਤੀ ਦੇ ਹੋ ਕੇ ਵੀ ਪੂਰੀ ਦੁਨੀਆ ਦੇ ਵਿੱਚ ਕਿਵੇਂ ਵਿਚਰਦੇ ਨੇ, ਹਨਾ। ਤੇ ਇਹ ਜਾਣਬੁੱਝ ਕੇ ਕੀਤਾ ਜਾ ਰਿਹਾ, ਕਿਉਂਕਿ ਜਦੋਂ ਕਿਤਾਬਾਂ ਦੇ ਵਿੱਚੋਂ ਇਤਿਹਾਸ ਮਿਟਾ ਦਿੱਤਾ ਗਿਆ ਤੇ ਅਸੀਂ ਬੱਚਿਆਂ ਨੂੰ ਪੜ੍ਹਾਵਾਂਗੇ ਕੀ? ਚਲੋ ਜੇ ਨਹੀਂ ਪੜ੍ਹਾਇਆ ਤੇ ਫਿਰ ਅਸੀਂ ਦਿਖਾਵਾਂਗੇ ਕੀ? ਦੋਏ ਚੀਜ਼ਾਂ ਕਰਨੀਆਂ ਨੇ, ਜਾਂ ਪੜ੍ਹਾਉਣਾ ਜਾਂ ਦਿਖਾਉਣਾ। ਤੇ ਨਾ ਸਾਡੇ ਕੋਲੇ ਦਿਖਾਉਣ ਨੂੰ ਚੀਜ਼ ਰਹਿਣੀ ਹੈ ਤੇ ਨਾ ਸਾਡੇ ਕੋਲੇ ਪੜ੍ਹਾਉਣ ਨੂੰ ਚੀਜ਼ ਰਹਿਣੀ ਹੈ। ਤਾਂ ਅਸੀਂ ਬੱਚਿਆਂ ਨੂੰ ਦੱਸਣਾ ਹੈ ਵੀ ਆਹ diwan toder mall ਦੀ ਹਵੇਲੀ ਹੈ, ਵੀ ਇਹਨਾਂ ਨੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਜਗ੍ਹਾ ਖਰੀਦੀ ਸੀ, ਉਸ ਸਮੇਂ ਦੀ ਸਭ ਤੋਂ ਮਹਿੰਗੀ ਜਗ੍ਹਾ ਸੀ। ਪਰ ਇੱਕ ਪਾਸੇ ਇਹ ਹਵੇਲੀ ਇੱਥੇ ਹੋਣੀ ਨਹੀਂ, ਤੇ ਫਿਰ ਅਸੀਂ ਕੀ ਦੱਸਾਂਗੇ? ਤੁਹਾਨੂੰ ਪਤਾ ਹੀ ਹੈ ਬਾਈ, ਦੱਸਣ ਦੀ ਲੋੜ ਨਹੀਂ ਕੀ ਕੁਛ ਹੋ ਰਿਹਾ। ਕਿਤਾਬਾਂ ਦੇ ਵਿੱਚ ਗੁਰੂਆਂ ਨੂੰ ਭਗੌੜੇ ਦੱਸਿਆ ਗਿਆ ਹੈ, ਹਨਾ। ਛੇਵੇਂ ਗੁਰੂ ਨੂੰ ਕਹਿ ਕੇ ਦਿਮਾਗੀ ਸੰਤੁਲਨ ਵਿਗੜ ਗਿਆ ਸੀ।
ਜਾਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਬੱਚਿਆਂ ਨੂੰ ਛੱਡ ਕੇ ਭਗੌੜੇ ਹੋ ਗਏ ਸੀ, ਕਿਤਾਬਾਂ 'ਚ ਤਾਂ ਉਹ ਕੁਝ ਲਿਖਿਆ। ਐਸਜੀਪੀਸੀ ਕੋਲੇ ਇੰਨਾ ਕੁ ਮਤਲਬ ਐਡਾ ਕੁ ਬਜਟ ਹੈ ਕਿ ਪੰਜਾਬ ਸਰਕਾਰ ਦਾ ਓਡਾ ਬਜਟ ਨਹੀਂ ਜਿੱਡਾ ਐਸਜੀਪੀਸੀ ਦਾ। ਜੇ ਐਸਜੀਪੀਸੀ ਚਾਹੇ ਤਾਂ ਸਭ ਕੁਝ ਹੋ ਸਕਦਾ। ਐਸਜੀਪੀਸੀ ਨੂੰ ਚਾਹੀਦਾ ਹੈ ਕਿ ਇੱਥੇ ਮਰਿਆਦਾ ਵੀ ਹੋਣੀ ਚਾਹੀਦੀ ਹੈ। ਜਿਵੇਂ ਅਸੀਂ ਹੁਣ ਇੱਥੇ ਫਿਰ ਰਹੇ ਹਾਂ ਨਾ, ਕੋਈ ਨੰਗੇ ਸਿਰ ਫਿਰਦਾ ਹੈ, ਇੱਥੇ ਸਪੈਸ਼ਲ ਇਤਿਹਾਸ ਲਿਖ ਕੇ ਲਾਇਆ ਜਾਵੇ ਬਾਈ, ਤੇ ਇਸ ਹਵੇਲੀ ਨੂੰ ਖੰਡਰ ਨਾ ਬਣਾਇਆ ਜਾਵੇ ਬਾਈ ਜੀ, ਇਸ ਨੂੰ ਸਾਂਭ ਕੇ ਰੱਖਿਆ ਜਾਵੇ। ਇਹਦੇ ਆਲੇ ਦੁਆਲੇ ਸ਼ੀਸ਼ਾ ਲਾ ਦੇਣ ਬਾਈ ਯਾਰ, ਆਪਣੀ ਕੌਮ ਕਰ ਕੀ ਨਹੀਂ ਸਕਦੀ ਹੈ।
ਕਿਤੇ ਨਾ ਕਿਤੇ ਤੁਹਾਨੂੰ ਇਹ ਮਹਿਸੂਸ ਹੋ ਰਿਹਾ ਕਿ ਜਿਹੜੇ ਲੋਕ ਨੇ ਉਹ ਇੱਥੇ ਇੱਕ ਟੂਰਿਸਟ ਪਲੇਸ ਦੀ ਪਲੇਸ ਦੀ ਤਰ੍ਹਾਂ ਵਿਚਰ ਰਹੇ ਨੇ?
ਹਾਂ, ਜਦੋਂ ਜਦੋਂ ਕੁਝ ਹੋਊਗਾ ਹੀ ਨਹੀਂ ਇੱਥੇ, ਕੋਈ ਮਰਿਆਦਾ ਨਹੀਂ ਹੋਊਗੀ, ਕੋਈ ਇੱਥੇ ਅਧਿਕਾਰੀ ਨਹੀਂ ਹੋਊਗਾ, ਫਿਰ ਤਾਂ ਟੂਰਿਸਟ ਵਾਂਗੂ ਹੀ ਹੋਊਗਾ। ਅੱਜ ਕੱਲ੍ਹ ਅਸੀਂ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਹਾਂ, ਇਤਿਹਾਸ ਤੋਂ ਦੂਰ ਹੁੰਦੇ ਜਾ ਰਹੇ ਹਾਂ। ਅੱਜ ਤਾਂ ਸਰਕਾਰਾਂ ਪਿੱਛੇ ਲੱਗ ਗਏ, ਕੋਈ ਬਾਦਲ ਮਗਰ ਲੱਗਿਆ ਫਿਰਦਾ, ਕੋਈ ਮੋਦੀ ਭਗਤ ਬਣਿਆ ਫਿਰਦਾ, ਕੋਈ ਭਗਵੰਤ ਮਾਨ ਦਾ ਭਗਤ ਬਣਿਆ ਫਿਰਦਾ। ਅਮਿਤ ਸ਼ਾਹ ਵਰਗੇ ਬਿਆਨ ਦਿੰਦੇ ਆ ਕਿ ਗਲਤੀ ਦਾ ਅਹਿਸਾਸ ਹੋਣਗੇ ਤਾਂ ਬੰਦੀ ਸਿੰਘਾਂ ਨੂੰ ਛੱਡਾਂਗੇ। ਮੈਂ ਇਹ ਪੁੱਛਣਾ ਚਾਹੁੰਦਾ, ਫਿਰ ਕਾਨੂੰਨ ਕਿੱਥੇ ਹੈ? ਜਿਹੜਾ ਕਾਨੂੰਨ ਦੇ ਵਿੱਚ ਅਸੀਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਾਂ, ਫਿਰ ਗਲਤੀ ਕਿਉਂ ਮੰਨੀਏ ਬਾਈ? ਅਸੀਂ ਗਲਤੀਆਂ ਥੋੜੀ ਕੀਤੀਆਂ ਨੇ, ਅਸੀਂ ਪੰਜਾਬ ਨੂੰ ਬਚਾਇਆ ਹੈ। ਜੇ ਉਸ ਟਾਈਮ ਬੰਦੀ ਸਿੰਘਾਂ ਨੇ ਬੇਅੰਤੇ ਵਰਗਿਆਂ ਨੂੰ ਨਾ ਰੋਕਿਆ ਹੁੰਦਾ ਤੇ ਅੱਜ ਅਸੀਂ ਜਿਉਂਦੇ ਹੁੰਦੇ। ਗਲਤੀਆਂ ਬਾਦਲ ਵਰਗੇ ਮੰਨ ਸਕਦੇ ਆ ਬੇਅਦਬੀ ਦੀਆਂ, ਹੋਰ ਮੰਗ ਆ ਭਗਵੰਤ ਮਾਨ ਵਰਗੇ ਮੰਗ ਸਕਦੇ ਆ ਕਿ ਅਸੀਂ ਮੁੰਡੇ ਡਿਬਰੂਗੜ੍ਹ ਛੱਡੇ ਆ। ਅਸੀਂ ਗਲਤੀਆਂ ਕਾਹਤੋਂ ਮੰਨੀਏ ਬਾਈ? ਅਸੀਂ ਤਾਂ ਪੰਜਾਬ ਨੂੰ ਬਚਾਇਆ ਹੈ। ਸਾਡੀ ਕੌਮ ਦੀ ਪੱਗ ਨੀਚੇ ਡਿੱਗੀ ਹੋਈ ਸਾਡੇ ਸਿਰਾਂ ਤੇ ਰੱਖੀ ਹੈ ਬੰਦੀ ਸਿੰਘਾਂ ਨੇ।
ਕਹਿ ਦਿੰਦੇ ਨੇ, ਕਹਿੰਦੇ ਕਿਸ ਚੀਜ਼ ਦੀ ਕਮੀ ਆ ਤੁਹਾਨੂੰ? ਤੁਹਾਡਾ ਮੁੱਖ ਮੰਤਰੀ ਪੰਜਾਬੀ ਆ, ਤੁਹਾਡਾ ਪ੍ਰਧਾਨ ਮੰਤਰੀ ਇੱਕ ਟਾਈਮ ਤੇ ਪੰਜਾਬੀ ਸੀਗਾ, ਤਾਂ ਫਿਰ ਤੁਸੀਂ ਆਜ਼ਾਦ ਕਿਵੇਂ ਨਹੀਂ ਹੋ? ਹਰ ਚੀਜ਼ ਦੀ ਤਾਂ ਤੁਹਾਨੂੰ ਅਥਾਰਟੀ ਆ।
ਇਹ ਇਹ ਨਾ ਬਾਈ ਦੇਖਣ 'ਚ ਹੀ ਪੰਜਾਬੀ ਲੱਗਦੇ ਆ, ਇਹਨਾਂ ਨੇ ਪੱਗਾਂ 'ਚ ਸਿਰ ਫਸਾਏ ਹੋਏ ਨੇ। ਸਿੰਘਾ ਐਂ ਦੱਸੋ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਮਾਤਾ ਪਿਤਾ ਨੇ, ਉਹਨਾਂ ਨੂੰ ਅਰਦਾਸ ਕਰਨ ਦੇ ਲਈ ਗੁਰਦੁਆਰਿਆਂ 'ਚ ਨਹੀਂ ਜਾਣ ਦਿੱਤਾ ਜਾ ਰਿਹਾ ਬਾਈ। ਇਹ ਕਦੋਂ ਹੋਇਆ ਸੀ? ਇਹ ਜ਼ਕਰੀਆ ਖਾਨ ਵੇਲੇ ਹੋਇਆ ਸੀ। ਜ਼ਕਰੀਆ ਖਾਨ ਰੋਕਦਾ ਸੀ ਮਤਲਬ ਪੰਜਾਬ ਦੇ ਲੋਕਾਂ ਨੂੰ, ਸਿੱਖਾਂ ਨੂੰ, ਵੀ ਇਹਨਾਂ ਨੇ ਗੁਰਦੁਆਰਿਆਂ 'ਚ ਨਹੀਂ ਜਾਣਾ। ਤੇ ਅੱਜ ਦਾ ਜ਼ਕਰੀਆ ਖਾਨ ਭਗਵੰਤ ਮਾਨ ਬਣਿਆ ਹੋਇਆ। ਸਿੱਖ ਬੰਦਾ ਅਰਦਾਸ ਵੀ ਨਹੀਂ ਕਰ ਸਕਦਾ। ਅਸੀਂ ਆਪਣੇ ਸਿੰਘਾਂ ਦੇ ਲਈ ਅਰਦਾਸ ਤਾਂ ਕਰ ਹੀ ਸਕਦੇ ਹਾਂ, ਗੁਰੂ ਅੱਗੇ ਤਾਂ ਫਰਿਆਦ ਕਰ ਹੀ ਸਕਦੇ ਹਾਂ। ਕੁਲਤਾਰ ਸਿੰਘ ਸੰਧਵੇਂ ਨੇ, ਮੈਂ ਉੱਥੇ ਮੌਜੂਦ ਸੀ ਬਰਗਾੜੀ ਦੇ ਵਿੱਚ ਬਾਈ, ਸਹੁੰ ਖਾਧੀ ਸੀ ਗੁਰੂ ਗ੍ਰੰਥ ਸਾਹਿਬ ਦੀ ਵੀ ਇੱਕ ਮਹੀਨੇ ਦੇ ਵਿੱਚ ਅਸੀਂ ਬੇਅਦਬੀ ਦਾ ਇਨਸਾਫ ਦੇ ਦਾਂਗੇ। ਉਹ ਸੰਧਵਾਂ ਅੱਜ ਕਿੱਥੇ ਆ ਬਾਈ?
ਕਿਤੇ ਨਾ ਕਿਤੇ ਲੱਗਦਾ ਕਿ ਜਿਹੜੇ ਬੇਅਦਬੀ ਦੇ ਮਾਮਲੇ ਨੇ ਪਹਿਲਾਂ ਨਾਲੋਂ ਵੀ ਵੱਧ ਗਏ ਨੇ?
ਵਧਣੀ ਆ ਬਾਈ ਯਾਰ, ਦਿੱਲੀ ਕੰਮ ਕਰਦੀ ਐ। ਹੁਣ ਐਂ ਦੱਸੋ, ਕੇਜਰੀਵਾਲ ਪ੍ਰਾਹੁਣਾ ਬਣਾ ਲਿਆ ਇਹਨਾਂ ਨੇ ਯਾਰ, ਕੇਜਰੀਵਾਲ ਦੀ ਕੀ ਦੇਣ ਹੈ ਪੰਜਾਬ ਨੂੰ ਦੱਸੋ? ਸਾਡੇ ਮੁੰਡੇ ਤਾਂ ਇੱਥੋਂ ਡਿਬਰੂਗੜ੍ਹ ਸਿੱਟਤੇ, ਦਿੱਲੀ ਵਾਲੇ ਚੱਕ ਕੇ ਚੋਰ ਇੱਥੇ ਹੁਸ਼ਿਆਰਪੁਰ ਲਿਆਂਦਾ, ਕਹਿੰਦੇ ਉਹਨਾਂ ਨੇ ਯੋਗਾ ਕਰਨਾ। ਪੰਜ ਸੌ ਪੰਜ ਸੌ ਬੰਦਾ ਉਹਦੀ ਨਿਗਰਾਨੀ ਤੇ ਹੈ।
ਲਿਵ ਔਨ ਦੇਖ ਰਹੇ ਹੋ ਤੁਸੀਂ, ਤਾਂ ਸਾਡੇ ਨਾਲ ਇੱਕ ਨੌਜਵਾਨ ਰਾਜ ਸਿੰਘ ਖਾਲਸਾ ਮੌਜੂਦ ਹੈ। ਅਕਸਰ ਹੀ ਇਸ ਨੌਜਵਾਨ ਨੂੰ ਤੁਸੀਂ ਪੰਜਾਬ ਦੇ ਮੁੱਦਿਆਂ ਦੇ ਉੱਤੇ ਬੋਲਦੇ ਹੋਏ ਸੋਸ਼ਲ ਮੀਡੀਆ ਤੇ ਦੇਖਦੇ ਹੋਵੋਗੇ। ਤਾਂ ਅੱਜ ਰਾਜ ਸਿੰਘ ਖਾਲਸਾ fateh ghar sahib ਆਏ ਹੋਏ ਨੇ, ਦੀਵਾਨ ਟੋਡਰ ਮੱਲ ਦੀ ਹਵੇਲੀ ਤੇ ਮੌਜੂਦ ਹਾਂ, ਗੱਲਬਾਤ ਕਰਾਂਗੇ। ਤਾਂ ਸਵਾਗਤ ਹੈ ਬਾਈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਖਾਲਸਾ ਜੀ, ਇੱਥੇ ਪਹੁੰਚੇ ਹੋ, ਦੀਵਾਨ ਟੋਡਰ ਮੱਲ ਦੀ ਸਾਡੀ ਵਿਰਾਸਤੀ ਹਵੇਲੀ ਹੈ ਇਹ, ਤਾਂ ਕੀ ਲੱਗਦਾ ਹੈ ਕਿੰਨਾ ਕੁ ਜ਼ਰੂਰੀ ਹੈ ਇਦਾਂ ਦੀਆਂ ਵਿਰਾਸਤਾਂ ਨੂੰ ਸਾਂਭਣਾ?
ਬਿਲਕੁਲ, ਸਭ ਤੋਂ ਪਹਿਲਾਂ ਤਾਂ ਸਾਹਿਬਜ਼ਾਦਿਆਂ ਦੀ ਧਰਤੀ 'ਤੇ ਖੜ੍ਹਿਆ, ਸ਼ਹੀਦਾਂ ਦੀ ਧਰਤੀ 'ਤੇ ਖੜ੍ਹਿਆ। ਸਾਰਿਆਂ ਨੂੰ, ਤੁਹਾਡੇ ਦਰਸ਼ਕਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਬਾਈ ਜੀ, ਇਹਨੂੰ ਸਾਂਭਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਦੀਵਾਨ ਟੋਡਰ ਮੱਲ ਉਹ ਇਨਸਾਨ ਹੈ ਜਿਹਨੇ ਸਾਡੀ ਕੌਮ ਦੇ ਲਈ ਵਿਸ਼ਵ ਦੀ ਸਭ ਤੋਂ ਮਹਿੰਗੀ ਧਰਤੀ ਖਰੀਦੀ ਹੈ, ਮਹਿੰਗੀ ਧਰਤੀ ਬਣਾਈ ਹੈ। ਜਦੋਂ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ ਤੇ ਉਹਨਾਂ ਨੂੰ ਪਹਿਲਾਂ ਡਰਾਇਆ ਵੀ ਗਿਆ, ਧਮਕਾਇਆ ਵੀ ਗਿਆ ਵੀ ਤੁਹਾਡੀ ਜਿਹੜੀਆਂ ਲਾਸ਼ਾਂ ਨੇ ਹੈ ਨਾ, ਉਹਨਾਂ ਨੂੰ ਅਸੀਂ ਗਿਰਝਾਂ ਨੂੰ ਸਿੱਟ ਦੇਵਾਂਗੇ ਜਾਂ ਕੁੱਤੇ ਖਾ ਜਾਣਗੇ ਹੈ ਨਾ, ਇੱਦਾਂ ਇੱਦਾਂ। ਪਰ ਜਦੋਂ ਦੀਵਾਨ ਟੋਡਰ ਮੱਲ ਜੀ ਨੂੰ ਪਤਾ ਲੱਗਦਾ ਹੈ ਕਿ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨਾ ਹੈ, ਤੇ ਸੰਸਕਾਰ ਦੇ ਲਈ ਫਿਰ ਮੋਹਰਾਂ ਲੈ ਕੇ ਗਏ। ਬਹੁਤ ਵੱਡੀ ਗੱਲ ਹੈ। ਉਸ ਸਮੇਂ ਐ ਲਾ ਲਓ ਵੀ ਉਸ ਸਮੇਂ ਦੀ ਸਰਕਾਰ ਨਾਲ ਮੱਥਾ ਲਾਇਆ, ਸਮੇਂ ਦੀ ਸਰਕਾਰ ਨਾਲ ਮੱਥਾ ਲਾਇਆ, ਤੇ ਮੱਥਾ ਲਾਉਣ ਤੋਂ ਬਾਅਦ ਦੇਖੋ ਉਹਨਾਂ ਨੇ ਜਿਹੜੀਆਂ ਮੋਹਰਾਂ ਸੀ ਉਹ ਪਹਿਲਾਂ ਸਿੱਧੀਆਂ ਵਸਾਤੀਆਂ, ਤੇ ਫਿਰ ਬਾਰ-ਬਾਰ ਉਹਨਾਂ ਨੇ ਸਵਾਲ ਕੀਤਾ, ਫਿਰ ਉਹਨਾਂ ਨੇ ਮੋਹਰਾਂ ਖੜੀਆਂ ਕੀਤੀਆਂ ਹੈ ਨਾ, ਉਹਨਾਂ ਨੂੰ ਤੰਗ ਪਰੇਸ਼ਾਨ ਵੀ ਕੀਤਾ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਇਸ ਰਾਹ 'ਤੇ ਚੱਲਾਂਗੇ ਤਾਂ ਪਿੱਛੇ ਕੁਝ ਵੀ ਨਹੀਂ ਬਚਣਾ ਹੈ ਨਾ। ਤੇ ਇਹਨਾਂ ਦੀ ਦੇਣ ਦੀਵਾਨ ਟੋਡਰ ਮੱਲ ਦੀ ਬਹੁਤ ਵੱਡੀ ਹੈ ਕਿ ਸਾਡੇ ਜੋ ਸ਼ਹੀਦ ਸਾਹਿਬਜ਼ਾਦੇ ਸੀ ਉਹਨਾਂ ਦੀਆਂ ਉਹਨਾਂ ਦਾ ਸੰਸਕਾਰ ਕੀਤਾ, ਨਹੀਂ ਉਹਨਾਂ ਦੀਆਂ ਲਾਸ਼ਾਂ ਨੇ ਰੁਲ ਜਾਣਾ ਸੀ ਹੈ ਨਾ। ਦੇਖੋ ਕਿੱਡੀਆਂ ਵੱਡੀਆਂ ਸ਼ਹੀਦੀਆਂ ਨੇ ਤੇ ਉਹਨਾਂ ਨੂੰ ਸਾਂਭਿਆ ਕਿਹਨਾਂ ਨੇ? ਦੀਵਾਨ ਟੋਡਰ ਮੱਲ ਜੀ ਨੇ। ਪਰ ਅੱਜ ਉਹਨਾਂ ਨੇ ਸਾਡੇ ਸ਼ਹੀਦਾਂ ਨੂੰ ਸਾਂਭਿਆ, ਉਹਨਾਂ ਦਾ ਸੰਸਕਾਰ ਕੀਤਾ, ਪਰ ਇਹ ਸਵਾਲ ਹੈ ਕਿ ਦੀਵਾਨ ਟੋਡਰ ਮੱਲ ਦੀ ਹਵੇਲੀ ਨੂੰ ਕੌਣ ਸਾਂਭੂਗਾ? ਦੀਵਾਨ ਟੋਡਰ ਮੱਲ ਦੀ ਹਵੇਲੀ ਦਾ ਵਾਰਸ ਕੌਣ ਹੈ? ਵਾਰਸ ਤਾਂ ਅਸੀਂ ਆ ਨਾ ਇਸ ਕੌਮ ਦੇ, ਜਿਹੜੀ ਕੌਮ ਦੇ ਲਈ ਐਡੀ ਵੱਡੀ ਕੁਰਬਾਨੀ ਦਿੱਤੀ ਹੋਵੇ। ਉਸ ਸਮੇਂ ਮੋਹਰਾਂ ਧਰਤੀ ਦੇ ਉੱਪਰ ਵਸਾਤੀਆਂ ਹੋਣ, ਉਹਨਾਂ ਕੁ ਸਮਾਂ ਖਰੀ ਉਹਨਾਂ ਕੁ ਮਤਲਬ ਜਗ੍ਹਾ ਖਰੀਦ ਲਈ ਹੋਵੇ ਸੰਸਕਾਰ ਕਰਨੀ ਨਹੀਂ, ਤੇ ਸੰਸਕਾਰ ਜਗ੍ਹਾ ਕਿਵੇਂ ਖਰੀਦੀ, ਮੋਹਰਾਂ ਦਿੱਤੀਆਂ, ਕੀ ਕੁਛ ਕੀਤਾ ਹਨਾ। ਤੇ ਅੱਜ ਲਾ ਲਓ ਵੀ ਅਸੀਂ ਹਵੇਲੀ ਨੂੰ ਕਿਉਂ ਨਹੀਂ ਸਾਂਭ ਰਹੇ?
ਅੱਜ ਅਸੀਂ ਜਿੰਨੀਆਂ ਵੀ ਸਾਡੀਆਂ ਵਿਰਾਸਤੀ ਚੀਜ਼ਾਂ ਨੇ ਜਾਂ ਸਾਡੇ ਗੁਰਦੁਆਰਾ ਸਾਹਿਬ ਹੋ ਗਏ ਜਿਹੜੇ ਇਤਿਹਾਸਕ ਨੇ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ। ਕਿਉਂ? ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜੋ ਸਾਡੇ ਬੱਚੇ ਆ ਨਾ, ਉਹ ਇਤਿਹਾਸ ਤੋਂ ਦੂਰ ਹੋ ਜਾਣ। ਸਾਡੇ ਬੱਚਿਆਂ ਨੇ ਜਿੱਥੇ ਸਾਡਾ ਇਤਿਹਾਸ ਪੜ੍ਹ ਕੇ ਸ਼ੇਰ ਬਣਨਾ, ਇਤਿਹਾਸ ਪੜ੍ਹਨਗੇ ਤੇ ਅਸੀਂ ਬੱਚਿਆਂ ਨੂੰ ਦੱਸਾਂਗੇ ਕਿ ਇਹ ਕੀਤਾ ਕਿਉਂ ਜਾ ਰਿਹਾ ਹੈ। ਸਾਡਾ ਇਤਿਹਾਸਕ ਚੀਜ਼ਾਂ ਵੀ ਮਿਟਾਈਆਂ ਜਾ ਰਹੀਆਂ ਨੇ ਤੇ ਸਾਡਾ ਇਤਿਹਾਸ ਵੀ ਬਦਲਿਆ ਜਾ ਰਿਹਾ।
ਕਿਤੇ ਨਾ ਕਿਤੇ ਇਹ ਚੀਜ਼ਾਂ ਜਾਣਬੁੱਝ ਕੇ ਕੀਤੀਆਂ ਜਾ ਰਹੀਆਂ।
ਬਿਲਕੁਲ ਬਾਈ ਜੀ, ਸਾਡੇ ਬੱਚਿਆਂ ਨੂੰ ਸਾਡੇ ਇਤਿਹਾਸ ਤੋਂ ਦੂਰ ਕਰਨ ਦੇ ਲਈ, ਕਿਉਂਕਿ ਅਸੀਂ ਰੜਕਦੇ ਹਾਂ ਨਾ ਇਹਨਾਂ ਦੇ ਅੱਖਾਂ ਦੇ ਵਿੱਚ। ਕਿਉਂ ਰੜਕਦੇ ਹਾਂ? ਕਿਉਂਕਿ ਅਸੀਂ ਆਜ਼ਾਦ ਲੋਕ ਹਾਂ, ਅਸੀਂ ਚੋ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਤੇ ਜਦੋਂ ਅਸੀਂ ਸਰਬੱਤ ਦੇ ਭਲਾ ਮੰਗਦੇ ਹਾਂ ਤੇ ਸਰਬੱਤ ਦੇ ਭਲੇ ਲਈ ਕਾਰਜ ਕਰਦੇ ਹਾਂ, ਦੁਨੀਆ ਦੇ ਵਿੱਚ ਲੰਗਰ ਲਾਉਂਦੇ ਹਾਂ, ਤਾਂ ਇਹਨਾਂ ਨੂੰ ਅੱਖਾਂ ਦੇ ਵਿੱਚ ਰੜਕਦੇ ਹਾਂ ਕਿ ਇਹ ਛੋਟੀ ਗਿਣਤੀ ਦੇ ਹੋ ਕੇ ਵੀ ਪੂਰੀ ਦੁਨੀਆ ਦੇ ਵਿੱਚ ਕਿਵੇਂ ਵਿਚਰਦੇ ਨੇ, ਹਨਾ। ਕਿਉਂਕਿ ਸਾਨੂੰ ਸਾਡੇ ਗੁਰੂਆਂ ਨੇ ਇਹ ਸਿਖਾਇਆ ਕਿ ਸਰਬੱਤ ਦਾ ਭਲਾ ਮੰਗਣਾ ਹੈ, ਤੇ ਇਹ ਜਾਣਬੁੱਝ ਕੇ ਕੀਤਾ ਜਾ ਰਿਹਾ, ਕਿਉਂਕਿ ਜਦੋਂ ਕਿਤਾਬਾਂ ਦੇ ਵਿੱਚੋਂ ਇਤਿਹਾਸ ਮਿਟਾ ਦਿੱਤਾ ਗਿਆ ਤੇ ਅਸੀਂ ਬੱਚਿਆਂ ਨੂੰ ਪੜ੍ਹਾਵਾਂਗੇ ਕੀ? ਚਲੋ ਜੇ ਨਹੀਂ ਪੜ੍ਹਾਇਆ ਤੇ ਫਿਰ ਅਸੀਂ ਦਿਖਾਵਾਂਗੇ ਕੀ? ਦੋਏ ਚੀਜ਼ਾਂ ਕਰਨੀਆਂ ਨੇ, ਜਾਂ ਪੜ੍ਹਾਉਣਾ ਜਾਂ ਦਿਖਾਉਣਾ। ਤੇ ਨਾ ਸਾਡੇ ਕੋਲੇ ਦਿਖਾਉਣ ਨੂੰ ਚੀਜ਼ ਰਹਿਣੀ ਹੈ ਤੇ ਨਾ ਸਾਡੇ ਕੋਲੇ ਪੜ੍ਹਾਉਣ ਨੂੰ ਚੀਜ਼ ਰਹਿਣੀ ਹੈ। ਤੇ ਫਿਰ ਬੱਚਿਆਂ ਨੂੰ ਕੀ ਦੱਸਾਂਗੇ? ਅਸੀਂ ਬੱਚਿਆਂ ਨੂੰ ਦੱਸਣਾ ਹੈ ਵੀ ਆਹ ਦੀਵਾਨ ਟੋਡਰ ਮੱਲ ਦੀ ਹਵੇਲੀ ਹੈ, ਵੀ ਇਹਨਾਂ ਨੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਜਗ੍ਹਾ ਖਰੀਦੀ ਸੀ, ਉਸ ਸਮੇਂ ਦੀ ਸਭ ਤੋਂ ਮਹਿੰਗੀ ਜਗ੍ਹਾ ਸੀ। ਪਰ ਇੱਕ ਪਾਸੇ ਇਹ ਹਵੇਲੀ ਇੱਥੇ ਹੋਣੀ ਨਹੀਂ, ਤੇ ਫਿਰ ਅਸੀਂ ਕੀ ਦੱਸਾਂਗੇ, ਕੀ ਦਿਖਾਵਾਂਗੇ ਵੀ ਇਹ ਕੀ ਹੈ, ਜਦੋਂ ਇਹ ਬਿਲਕੁਲ ਹੀ ਖੰਜਰ ਹੋ ਗਈ, ਢਹਿ ਗਈ, ਹੈ ਨਾ। ਤੇ ਇੱਕ ਪਾਸੇ ਕਿਤਾਬਾਂ ਦੇ ਵਿੱਚ ਇਹਨਾਂ ਨੇ ਪਹਿਲਾਂ ਹੀ, ਤੁਹਾਨੂੰ ਪਤਾ ਹੀ ਆ ਬਾਈ, ਦੱਸਣ ਦੀ ਲੋੜ ਨਹੀਂ ਕੀ ਕੁਝ ਹੋ ਰਿਹਾ। ਕਿਤਾਬਾਂ ਦੇ ਵਿੱਚ ਗੁਰੂਆਂ ਨੂੰ ਭਗੌੜੇ ਦੱਸਿਆ ਗਿਆ ਹੈ, ਹਨਾ। ਛੇਵੇਂ ਗੁਰੂ ਨੂੰ ਕਹਿ ਕੇ ਦਿਮਾਗੀ ਸੰਤੁਲਨ ਵਿਗੜ ਗਿਆ ਸੀ, ਜਾਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਬੱਚਿਆਂ ਨੂੰ ਛੱਡ ਕੇ ਭਗੌੜੇ ਹੋ ਗਏ ਸੀ। ਕਿਤਾਬਾਂ 'ਚ ਤਾਂ ਉਹ ਕੁਝ ਲਿਖਿਆ। ਜੇ ਇਹਦੇ ਦਿਖਾਉਣ ਦੀ ਗੱਲ ਕਰਾਂਗੇ ਤੇ ਇਹ ਹਵੇਲੀ ਇੱਥੇ ਹੋਣੀ ਨਹੀਂ, ਤੇ ਫਿਰ ਅਸੀਂ ਦੀਵਾਨ ਟੋਡਰ ਮੱਲ ਨੇ ਜੋ ਸਾਡੇ ਲਈ ਕੀਤਾ ਸੀ ਉਹ ਅਸੀਂ ਕਿਵੇਂ ਦੱਸ ਸਕਾਂਗੇ ਬੱਚਿਆਂ ਨੂੰ ਵੀ ਸਾਡੇ ਲਈ ਆਹ ਕੁਰਬਾਨੀ ਦਿੱਤੀ ਹੈ? ਦੱਸੋ ਜੀ।
ਬਾਈ, ਕਿਤੇ ਨਾ ਕਿਤੇ ਉਹ ਸੰਸਥਾਵਾਂ ਵੀ ਤਾਂ ਜ਼ਿੰਮੇਦਾਰ ਨੇ ਨਾ, ਸਾਡੀਆਂ ਸਿਰਮੌਰ ਸੰਸਥਾਵਾਂ ਨੇ, ਉਹਨਾਂ ਨੂੰ ਵੀ ਤਾਂ ਦਿਖ ਰਿਹਾ ਹੀ ਹੋਵੇਗਾ ਕਿ ਸਾਡੀ ਐਡੀ ਜਿਹੜੀ ਵਿਰਾਸਤ ਹੈ, ਐਡੀ ਅਨਮੋਲ ਵਿਰਾਸਤ ਹੈ ਸਾਡੀ, ਉਹ ਖੰਡਰ ਹੁੰਦੀ ਜਾ ਰਹੀ ਹੈ।
ਸੰਸਥਾਵਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਬਈ ਐਸ ਜੀ ਪੀ ਸੀ ਦੀ ਹੈ। ਐਸ ਜੀ ਪੀ ਸੀ ਕੋਲੇ ਇੰਨਾ ਕੁ ਮਤਲਬ ਐਡਾ ਕੁ ਬਜਟ ਹੈ ਕਿ ਪੰਜਾਬ ਸਰਕਾਰ ਦਾ ਓਡਾ ਬਜਟ ਨਹੀਂ ਜਿੱਡਾ ਐਸ ਜੀ ਪੀ ਸੀ ਦਾ ਹੈ। ਜੇ ਐਸ ਜੀ ਪੀ ਸੀ ਚਾਹੇ ਤਾਂ ਸਭ ਕੁਝ ਹੋ ਸਕਦਾ। ਐਸ ਜੀ ਪੀ ਸੀ ਨੂੰ ਚਾਹੀਦਾ ਹੈ ਕਿ ਇੱਥੇ ਮਰਿਆਦਾ ਵੀ ਹੋਣੀ ਚਾਹੀਦੀ ਹੈ। ਜਿਵੇਂ ਅਸੀਂ ਹੁਣ ਇੱਥੇ ਫਿਰ ਰਹੇ ਹਾਂ ਨਾ, ਕੋਈ ਨੰਗੇ ਸਿਰ ਫਿਰਦਾ, ਇੱਥੇ ਸਪੈਸ਼ਲ ਇਤਿਹਾਸ ਲਿਖ ਕੇ ਲਾਇਆ ਜਾਵੇ ਬਾਈ, ਹਨਾ। ਇੱਥੇ ਸਾਡੇ ਵਿਦਵਾਨ ਬੈਠਣ, ਦੱਸਣ ਉਹ ਸਾਡੀ ਨੌਜਵਾਨੀ ਨੂੰ ਵੀ ਇਹਨਾਂ ਨੇ ਕੀ ਕੀਤਾ ਸੀ। ਤੇ ਇਸ ਹਵੇਲੀ ਨੂੰ ਖੰਡਰ ਨਾ ਬਣਾਇਆ ਜਾਵੇ ਬਾਈ ਜੀ, ਇਸ ਨੂੰ ਸਾਂਭ ਕੇ ਰੱਖਿਆ ਜਾਵੇ। ਇਹਦੇ ਆਲੇ ਦੁਆਲੇ ਸ਼ੀਸ਼ਾ ਲਾ ਦੇਣ ਬਾਈ ਯਾਰ, ਆਪਣੀ ਕੌਮ ਕਰ ਕੀ ਨਹੀਂ ਸਕਦੀ ਯਾਰ।
ਸਾਡੀ ਕੌਮ ਹੈ ਨਾ ਜਿਹੜੀ, ਇਸ ਕੌਮ ਦੇ ਵਿੱਚ ਤਾਂ ਬੰਦ-ਬੰਦ ਕਟਾਏ ਗਏ ਸੀ, ਕੀ ਕੁਛ ਕੀਤਾ ਗਿਆ ਹਨਾ, ਚਰਖੜੀਆਂ ਤੇ ਚੜ੍ਹ ਗਏ ਸੀ, ਤੇ ਅਸੀਂ ਯਾਰ ਆਪਣੇ ਯੋਧਿਆਂ ਦੀ ਇੱਕ ਐ ਲਾ ਲਓ ਵਿਰਾਸਤੀ ਹਵੇਲੀ ਨਹੀਂ ਸਾਂਭ ਸਕਦੇ ਯਾਰ।
ਕਿਤੇ ਨਾ ਕਿਤੇ ਤੁਹਾਨੂੰ ਇਹ ਮਹਿਸੂਸ ਹੋ ਰਿਹਾ ਕਿ ਜਿਹੜੇ ਲੋਕ ਨੇ ਉਹ ਇੱਥੇ ਇੱਕ ਟੂਰਿਸਟ ਪਲੇਸ ਦੀ ਪਲੇਸ ਦੀ ਤਰ੍ਹਾਂ ਵਿਚਰ ਰਹੇ ਨੇ?
ਹਾਂ, ਜਦੋਂ ਜਦੋਂ ਕੁਛ ਹੋਊਗਾ ਹੀ ਨਹੀਂ ਇੱਥੇ, ਕੋਈ ਮਰਿਆਦਾ ਨਹੀਂ ਹੋਊਗੀ, ਕੋਈ ਇੱਥੇ ਅਧਿਕਾਰੀ ਨਹੀਂ ਹੋਊਗਾ, ਫਿਰ ਤਾਂ ਟੂਰਿਸਟ ਵਾਂਗੂ ਹੀ ਹੋਊਗਾ। ਇੱਥੇ ਅਧਿਕਾਰੀ ਹੋਣੇ ਚਾਹੀਦੇ ਆ ਐਸ ਜੀ ਪੀ ਸੀ ਦੇ, ਉਹ ਇੱਥੇ ਬੈਠਣ ਤੇ ਟੋਡਰ ਮੱਲ ਨੇ ਜੋ ਸਾਡੇ ਲਈ ਕੀਤਾ ਉਹ ਦੱਸਣ, ਸਾਡੇ ਬੱਚਿਆਂ ਨੂੰ ਆਪ ਹੀ ਸਿੱਖਣਗੇ ਯਾਰ ਵੀ ਕੀ ਕੀ ਕੁਰਬਾਨੀਆਂ ਦਿੱਤੀਆਂ ਨੇ। ਅੱਜ ਕੱਲ੍ਹ ਅਸੀਂ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਹਾਂ, ਇਤਿਹਾਸ ਤੋਂ ਦੂਰ ਹੁੰਦੇ ਜਾ ਰਹੇ ਹਾਂ। ਅੱਜ ਤਾਂ ਸਰਕਾਰਾਂ ਪਿੱਛੇ ਲੱਗ ਗਏ, ਕੋਈ ਬਾਦਲ ਮਗਰ ਲੱਗਿਆ ਫਿਰਦਾ, ਕੋਈ ਮੋਦੀ ਭਗਤ ਬਣਿਆ ਫਿਰਦਾ, ਕੋਈ ਭਗਵੰਤ ਮਾਨ ਦਾ ਭਗਤ ਬਣਿਆ ਫਿਰਦਾ। ਜਿਹੜੀਆਂ ਸਾਡੀਆਂ ਚੀਜ਼ਾਂ ਸੀ ਉਹ ਤਾਂ ਅਸੀਂ ਭੁੱਲ ਹੀ ਗਏ ਬਾਈ। ਅੱਜ ਕੀਤਾ ਕੀ ਹੈ ਸਰਕਾਰਾਂ ਨੇ ਸਾਡੇ ਲਈ ਬਾਈ? ਅਮਿਤ ਸ਼ਾਹ ਵਰਗੇ ਬਿਆਨ ਦਿੰਦੇ ਆ ਕਿ ਗਲਤੀ ਦਾ ਅਹਿਸਾਸ ਹੋਣਗੇ ਤਾਂ ਬੰਦੀ ਸਿੰਘਾਂ ਨੂੰ ਛੱਡਾਂਗੇ। ਮੈਂ ਇਹ ਪੁੱਛਣਾ ਚਾਹੁੰਦਾ ਫਿਰ ਕਾਨੂੰਨ ਕਿੱਥੇ ਹੈ? ਜਿਹੜਾ ਕਾਨੂੰਨ ਦੇ ਵਿੱਚ ਅਸੀਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਾਂ, ਫਿਰ ਗਲਤੀ ਕਿਉਂ ਮੰਨੀਏ ਬਾਈ? ਅਸੀਂ ਗਲਤੀਆਂ ਥੋੜ੍ਹੀ ਕੀਤੀਆਂ ਨੇ, ਅਸੀਂ ਪੰਜਾਬ ਨੂੰ ਬਚਾਇਆ ਹੈ। ਜੇ ਉਸ ਟਾਈਮ ਬੰਦੀ ਸਿੰਘਾਂ ਨੇ ਬੇਅੰਤੇ ਵਰਗਿਆਂ ਨੂੰ ਨਾ ਰੋਕਿਆ ਹੁੰਦਾ ਤੇ ਅੱਜ ਅਸੀਂ ਜਿਉਂਦੇ ਹੁੰਦੇ? ਉਹਨਾਂ ਨੇ ਤਾਂ ਧਾਰੀ ਹੋਈ ਸੀ ਵੀ ਇਹਨਾਂ ਨੂੰ ਖਤਮ ਕਰ ਦਿਓ, ਕੁਚਲ ਦਿਓ। ਇਹ ਤਾਂ ਸਾਡੇ ਸਿੰਘ ਅੱਗੇ ਆਏ ਜੋ ਅੱਜ ਜੇਲ੍ਹਾਂ 'ਚ ਨੇ, ਉਹਨਾਂ ਨੇ ਆ ਕੇ ਉਹਨਾਂ ਦਾ ਸੋਧਾ ਲਾਇਆ, ਰੋਕਿਆ ਉਹਨਾਂ ਨੂੰ, ਤੇ ਤਾਂ ਅੱਜ ਅਸੀਂ ਜਿਉਂਦੇ ਹਾਂ। ਤੇ ਪਰ ਲਾਹਨਤ ਹੈ ਸਾਡੇ ਪੰਜਾਬ ਦੇ ਲੋਕਾਂ ਤੇ। ਹੋਰ ਪਾਸੇ ਤਾਂ ਅਸੀਂ ਬਹੁਤ ਭੱਜ ਲੈਂਦੇ ਹਾਂ, ਅਸੀਂ ਕੌਮੀ ਇਨਸਾਫ ਮੋਰਚੇ 'ਚ ਨਹੀਂ ਜਾ ਸਕੇ, ਉਹਨੂੰ ਕਾਮਯਾਬ ਨਹੀਂ ਕਰ ਸਕੇ। ਉਹ ਬੰਦੀ ਸਿੰਘ ਜਿਨ੍ਹਾਂ ਨੇ ਆਪਣੀਆਂ ਜਵਾਨੀਆਂ ਸਾਡੇ ਪਿੱਛੇ ਜੇਲ੍ਹਾਂ 'ਚ ਗਾਲਤੀਆਂ ਹੋਣ, ਆਪਣਾ ਪਰਿਵਾਰ ਛੱਡਤਾ ਹੋਵੇ। ਹੁਣ ਭਾਈ ਜਗਤਾਰ ਸਿੰਘ ਹਵਾਰਾ ਜੀ ਹੈ, ਉਹਨਾਂ ਕੋਲ ਕੀ ਨਹੀਂ ਹੈਗਾ ਬਾਈ, ਸੌ ਏਕੜ ਦਾ ਮਾਲਕ ਹੈ, ਉਹ ਵੀ ਤਾਂ ਆਪਦੇ ਘਰੇ ਆਰਾਮ ਨਾਲ ਬਹਿ ਕੇ ਪ੍ਰਸਾਦਾ ਛਕਦਾ, ਰੋਟੀ ਛਕ ਸਕਦਾ ਸੀ, ਖਾ ਸਕਦਾ ਸੀ, ਜ਼ਿੰਦਗੀ ਕੱਢ ਸਕਦਾ ਸੀ। ਕਿਉਂ ਲੇਖੇ ਲਾਈ ਕੌਮ ਦੇ ਬਾਈ ਜ਼ਿੰਦਗੀ? ਜੇ ਉਹਨਾਂ ਨੂੰ ਪਤਾ ਹੁੰਦਾ ਕਿ ਸਾਡੀ ਕੌਮ ਹੈ ਜਿਹੜੀ, ਉਹਨਾਂ ਨੇ ਪਿੱਛੇ ਨਹੀਂ ਖੜਨਾ, ਮੈਂ ਕਹਿੰਦਾ ਉਹਨਾਂ ਨੇ ਐਡੇ ਵੱਡੇ ਕਦਮ ਨਹੀਂ ਚੱਕਣੇ ਸੀ। ਮੈਂ ਕਹਿੰਦਾ ਉਹ ਚੜ੍ਹਦੀ ਕਲਾ ਵਾਲੇ ਸਿੰਘ ਨੇ, ਅੱਜ ਵੀ ਕਹਿ ਦਿੰਦੇ ਆ ਯਾਰ ਵੀ ਹਾਂ ਅਸੀਂ ਚੜ੍ਹਦੀ ਕਲਾ 'ਚ ਹਾਂ, ਭਾਵੇਂ ਕੌਮ ਸਾਥ ਦਿੰਦੀ ਹੈ ਭਾਵੇਂ ਨਹੀਂ ਦਿੰਦੀ, ਹਨਾ। ਮੈਂ ਕਹਿੰਦਾ ਧੰਨ ਨੇ ਉਹ ਰੂਹਾਂ ਬਾਈ ਜਿਨ੍ਹਾਂ ਨੇ ਸਾਡੀ ਕੌਮ ਦੇ ਲਈ ਆਪਣੀਆਂ ਜਵਾਨੀਆਂ ਜੇਲ੍ਹਾਂ 'ਚ ਹੀ ਗਾਲਤੀਆਂ। ਤੇ ਕਾਨੂੰਨ ਆ ਜਿਹੜਾ ਅਮਿਤ ਸ਼ਾਹ ਕਹਿੰਦਾ ਵੀ ਗਲਤੀ ਮੰਨੋ, ਗਲਤੀ ਕਾਹਦੀ ਮੰਨੀ ਹੈ ਬਾਈ ਜੀ? ਗਲਤੀਆਂ ਬਾਦਲ ਵਰਗੇ ਮੰਨ ਸਕਦੇ ਆ ਬੇਅਦਬੀ ਦੀਆਂ, ਹੋਰ ਮੰਗ ਆ ਭਗਵੰਤ ਮਾਨ ਵਰਗੇ ਮੰਗ ਸਕਦੇ ਆ ਕਿ ਅਸੀਂ ਮੁੰਡੇ ਡਿਬਰੂਗੜ੍ਹ ਛੱਡੇ ਆ। ਅਸੀਂ ਗਲਤੀਆਂ ਕਾਹਤੋਂ ਮੰਨੀਏ ਬਾਈ? ਅਸੀਂ ਤਾਂ ਪੰਜਾਬ ਨੂੰ ਬਚਾਇਆ ਹੈ। ਸਾਡੀ ਕੌਮ ਦੀ ਪੱਗ ਨੀਚੇ ਡਿੱਗੀ ਹੋਈ ਸਾਡੇ ਸਿਰਾਂ ਤੇ ਰੱਖੀ ਹੈ ਬੰਦੀ ਸਿੰਘਾਂ ਨੇ, ਕੀ ਉਹ ਗਲਤੀਆਂ ਮੰਨਣਗੇ ਯਾਰ? ਉਹ ਤਾਂ ਸਾਡੇ ਹੀਰੇ ਨੇ। ਹਾਂ, ਤੁਹਾਡਾ ਕਾਨੂੰਨ ਕੀ ਕਹਿੰਦਾ? ਕਾਨੂੰਨ ਦੇ ਦਾਇਰੇ 'ਚ ਉਹਨਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ। ਸਜ਼ਾਵਾਂ ਪੂਰੀਆਂ ਤੋਂ ਬਾਅਦ ਕੀ ਪੰਜ ਪੰਜ ਦਸ ਦਸ ਸਾਲ ਵੱਧ ਵੀ ਲਾ ਲੇ ਤੇ ਯਾਰ ਫਿਰ ਵੀ ਨਹੀਂ ਛੱਡ ਰਹੇ। ਫੇਰ ਤਾਂ ਐ ਲਾ ਲਓ ਵੀ ਸਾਡੇ ਨਾਲ ਧੱਕਾ ਹੋ ਰਿਹਾ ਨਾ। ਜਿਹੜੇ ਲੋਕ ਕਹਿ ਦਿੰਦੇ ਆ ਵੀ ਅਸੀਂ ਆਜ਼ਾਦ ਆ, ਚੰਗੀ ਰੋਟੀ ਖਾਂਦੇ ਆ, ਤੁਸੀਂ ਤਾਂ ਉਹੀ ਰੌਲਾ ਪਾਉਂਦੇ ਫਿਰੀ ਜਾਂਦੇ ਹੋ। ਕਿਹੜੀ ਆਜ਼ਾਦੀ ਹੈ ਤੁਹਾਡੇ ਪੱਲੇ ਯਾਰ? ਤੁਹਾਨੂੰ ਲਿਟਰੇਚਰ ਰੱਖਣ ਤੇ ਸਜ਼ਾਵਾਂ, ਤੁਹਾਡੇ ਬੰਦੀ ਸਿੰਘ ਜੇਲ੍ਹਾਂ 'ਚ, ਜਿਨ੍ਹਾਂ ਨੇ ਐਂ ਦੱਸੋ ਰਾਜੀਵ ਗਾਂਧੀ ਮਾਰਿਆ ਸੀ, ਉਹ ਤਾਂ ਅੱਜ ਬਾਹਰ ਨੇ। ਕਿਉਂ ਬਾਹਰ ਨੇ? ਕਿਉਂਕਿ ਉਹ ਹਿੰਦੂ ਸੀ। ਤੇ ਜਿਹੜੇ ਸਾਡੇ ਯੋਧੇ ਆ, ਜਿਨ੍ਹਾਂ ਨੇ ਇੱਥੇ ਕਤਲੇਆਮ ਹੋ ਰਿਹਾ ਸੀ, ਸਾਡੀਆਂ ਪੱਗਾਂ ਰੁਲ ਰਹੀਆਂ ਸੀ, ਲੋਕਾਂ ਨੂੰ ਮਾਰਿਆ ਜਾ ਰਿਹਾ ਸੀ, ਜੇ ਉਹ ਕਤਲੇਆਮ ਨੂੰ ਰੋਕਿਆ ਤੇ ਅੱਜ ਉਹ ਜੇਲ੍ਹਾਂ 'ਚ ਨੇ, ਸਜ਼ਾਵਾਂ ਵੀ ਪੂਰੀਆਂ ਹੋ ਗਈਆਂ। ਇੱਥੇ ਬਲਾਤਕਾਰ ਕਰਨ ਵਾਲੇ ਸਾਧ ਬਾਹਰ ਨੇ ਤੇ ਸਾਡੇ ਸਿੰਘ ਅੰਦਰ ਨੇ, ਤੇ ਫੇਰ ਸਿੱਖ ਕਿਹੜੀ ਕਿੱਥੋਂ ਆਜ਼ਾਦ ਨੇ ਬਾਈ ਦੱਸੋ?
ਬਾਈ ਕਹਿ ਦਿੰਦੇ ਨੇ, ਕਹਿੰਦੇ ਕਿਸ ਚੀਜ਼ ਦੀ ਕਮੀ ਆ ਤੁਹਾਨੂੰ? ਤੁਹਾਡਾ ਮੁੱਖ ਮੰਤਰੀ ਪੰਜਾਬੀ ਆ, ਤੁਹਾਡਾ ਪ੍ਰਧਾਨ ਮੰਤਰੀ ਇੱਕ ਟਾਈਮ ਤੇ ਪੰਜਾਬੀ ਸੀਗਾ, ਤਾਂ ਫਿਰ ਤੁਸੀਂ ਆਜ਼ਾਦ ਕਿਵੇਂ ਨਹੀਂ ਹੋ? ਹਰ ਚੀਜ਼ ਦੀ ਤਾਂ ਤੁਹਾਨੂੰ ਅਥਾਰਟੀ ਆ।
ਇਹ ਇਹ ਨਾ ਬਾਈ ਦੇਖਣ 'ਚ ਹੀ ਪੰਜਾਬੀ ਲੱਗਦੇ ਆ, ਇਹਨਾਂ ਨੇ ਪੱਗਾਂ 'ਚ ਸਿਰ ਫਸਾਏ ਹੋਏ ਨੇ। ਹੁਣ ਭਗਵੰਤ ਮਾਨ ਨੂੰ ਕਿਵੇਂ ਕਹਿ ਦੋਗੇ ਇਹ ਸਿੱਖ ਹੈ? ਕਿਹੜੇ ਪਾਸਿਓਂ ਲੱਗਦਾ? ਐ ਲਾ ਲਓ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਆਏ, ਨੌਜਵਾਨ ਅੰਮ੍ਰਿਤ ਛਕ ਰਹੇ ਸੀ, ਚਿੱਟਾ ਛੱਡ ਰਹੇ ਸੀ, ਸਿੱਖੀ ਦੀ ਲਹਿਰ ਚੱਲ ਰਹੀ ਸੀ ਪੂਰੇ ਪੰਜਾਬ 'ਚ। ਉਹਨੂੰ ਰੋਕਣ ਵਾਲਾ ਕੌਣ ਹੈ? ਭਗਵੰਤ ਮਾਨ। ਜਦੋਂ ਤਾਂ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਉਦੋਂ ਤਾਂ ਕਹਿੰਦਾ ਸਾਡੀ ਮੋਦੀ ਨਾਲ ਬਣਦੀ ਨਹੀਂ, ਇਹ ਆਕੜਦੇ ਆ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਨੂੰ ਫੜਾਉਣਾ ਸੀ ਉਦੋਂ ਗੋਡਿਆਂ 'ਚ ਬੈਠਾ ਸੀ। ਕਿਵੇਂ ਕਹਿ ਦੋਗੇ ਇਹਨਾਂ ਨੇ ਪੱਗਾਂ 'ਚ ਸਿਰ ਫਸਾਏ ਹੋਏ ਨੇ ਬਾਈ, ਇਹ ਪਹਿਰੂਪੀਏ ਨੇ। ਦੀਪ ਬਾਈ ਸਹੀ ਕਹਿੰਦਾ ਹੁੰਦਾ ਸੀ, ਇਹ ਦਿੱਲੀ ਦੇ ਥੱਲੇ ਲੱਗ ਗਏ। ਜ਼ੁਲਮ ਦਿੱਲੀ ਕਰੂਗੀ, ਕਰਵਾਊ ਇਹਨਾਂ ਦੇ ਤਹਿਤ। ਲੱਗ ਦੇਖਣ ਨੂੰ ਤਾਂ ਸਿੱਖ ਲੱਗਦੇ ਆ ਨਾ, ਦੇਖਣ ਨੂੰ ਤਾਂ ਸਿਰ ਤੇ ਪੱਗਾਂ ਨੇ ਨਾ, ਪਰ ਕਾਰਜ ਕੀ ਕਰ ਰਹੇ ਨੇ, ਕੰਮ ਕੀ ਕਰ ਰਹੇ ਨੇ ਬਾਈ? ਅਕਾਲ ਤਖਤ ਸਾਹਿਬ ਨਾਲ ਮੱਥਾ ਸਿੰਘਾ। ਐਂ ਦੱਸੋ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਮਾਤਾ ਪਿਤਾ ਨੇ, ਉਹਨਾਂ ਨੂੰ ਅਰਦਾਸ ਕਰਨ ਦੇ ਲਈ ਗੁਰਦੁਆਰਿਆਂ 'ਚ ਨਹੀਂ ਜਾਣ ਦਿੱਤਾ ਜਾ ਰਿਹਾ ਬਾਈ। ਇਹ ਕਦੋਂ ਹੋਇਆ ਸੀ? ਇਹ ਜ਼ਕਰੀਆ ਖਾਨ ਵੇਲੇ ਹੋਇਆ ਸੀ। ਜ਼ਕਰੀਆ ਖਾਨ ਰੋਕਦਾ ਸੀ ਮਤਲਬ ਪੰਜਾਬ ਦੇ ਲੋਕਾਂ ਨੂੰ, ਸਿੱਖਾਂ ਨੂੰ, ਵੀ ਇਹਨਾਂ ਨੇ ਗੁਰਦੁਆਰਿਆਂ 'ਚ ਨਹੀਂ ਜਾਣਾ। ਤੇ ਅੱਜ ਦਾ ਜ਼ਕਰੀਆ ਖਾਨ ਭਗਵੰਤ ਮਾਨ ਬਣਿਆ ਹੋਇਆ, ਅੱਜ ਕਿਉਂ ਰੋਕ ਰਿਹਾ ਕਿ ਯਾਰ ਅਰਦਾਸਾਂ ਤੋਂ ਇੰਨਾ ਡਰ ਲੱਗਣ ਲੱਗ ਗਿਆ? ਸਿੱਖ ਬੰਦਾ ਅਰਦਾਸ ਵੀ ਨਹੀਂ ਕਰ ਸਕਦਾ। ਅਸੀਂ ਆਪਣੇ ਸਿੰਘਾਂ ਦੇ ਲਈ ਅਰਦਾਸ ਤਾਂ ਕਰ ਹੀ ਸਕਦੇ ਹਾਂ, ਗੁਰੂ ਅੱਗੇ ਤਾਂ ਫਰਿਆਦ ਕਰ ਹੀ ਸਕਦੇ ਹਾਂ। ਸਾਰਾ ਕੁਝ ਸਾਡਾ ਗੁਰੂ ਹੈ ਨਾ, ਤੁਹਾਡਾ ਕਾਨੂੰਨ ਹੈ, ਸਾਨੂੰ ਕਾਨੂੰਨ ਨਿਆਂ ਨਹੀਂ ਦੇ ਰਿਹਾ, ਅਸੀਂ ਆਪਣੇ ਗੁਰੂ ਅੱਗੇ ਅਰਦਾਸ ਕਰਾਂਗੇ ਕਿ ਵਾਹਿਗੁਰੂ ਤੂੰ ਬਚਾ, ਤੇ ਸਾਡਾ ਵਾਹਿਗੁਰੂ ਹੀ ਕਿਰਪਾ ਕਰੂਗਾ। ਤੇ ਸਾਨੂੰ ਗੁਰਦੁਆਰਿਆਂ ਦੇ ਵਿੱਚ ਅਰਦਾਸਾਂ ਕਰਨ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਐਂ ਲਾ ਲਓ ਵੀ ਘਰਾਂ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤੇ ਜਾਂਦੇ ਆ ਯਾਰ। ਫਿਰ ਐਂ ਦੱਸੋ ਵੀ ਇਹ ਕਿਹੜੇ ਪਾਸੋਂ ਸਿੱਖ ਨੇ? ਹਾਂ, ਦੇਖਣ 'ਚ ਲੱਗਦੇ ਆ, ਪੱਗਾਂ ਵੀ ਨੇ, ਦਾੜੇ ਪ੍ਰਕਾਸ਼ ਵੀ ਨੇ, ਵਿੱਚ ਬਹੁਤ ਐਦਾਂ ਦੇ ਬੰਦੇ ਆ ਸੰਧਵੇਂ ਵਰਗੇ। ਕੁਲਤਾਰ ਸਿੰਘ ਸੰਧਵੇਂ ਨੇ, ਮੈਂ ਉੱਥੇ ਮੌਜੂਦ ਸੀ ਬਰਗਾੜੀ ਦੇ ਵਿੱਚ ਬਾਈ, ਸਹੁੰ ਖਾਧੀ ਸੀ ਗੁਰੂ ਗ੍ਰੰਥ ਸਾਹਿਬ ਦੀ ਵੀ ਇੱਕ ਮਹੀਨੇ ਦੇ ਵਿੱਚ ਅਸੀਂ ਬੇਅਦਬੀ ਦਾ ਇਨਸਾਫ ਦੇ ਦਾਂਗੇ। ਉਹ ਸੰਧਵਾਂ 'ਚ ਕਿੱਥੇ ਆ ਬਾਈ? ਕਹਿੰਦਾ ਸੀ ਮੈਂ ਸਰਕਾਰ ਛੱਡ ਦੂੰ, ਮੈਂ ਗੁਰੂ ਵਾਲੇ ਪਾਸੇ ਆ ਜਾਊਂ। ਫਿਰ ਇਹ ਦੱਸੋ ਫਿਰ ਗੁਰੂ ਗੁਰੂ ਦੀ ਝੂਠੀ ਸਹੁੰ ਖਾ ਕੇ ਬੇਅਦਬੀ ਹੋਈ?
ਕਿਤੇ ਨਾ ਕਿਤੇ ਲੱਗਦਾ ਕਿ ਜਿਹੜੇ ਬੇਅਦਬੀ ਦੇ ਮਾਮਲੇ ਨੇ ਪਹਿਲਾਂ ਨਾਲੋਂ ਵੀ ਵੱਧ ਗਏ ਨੇ।
ਵਧਣੀਆਂ ਬਾਈ ਯਾਰ, ਦਿੱਲੀ ਕੰਮ ਕਰਦੀ ਐ। ਹੁਣ ਐਂ ਦੱਸੋ ਕੇਜਰੀਵਾਲ ਪ੍ਰਾਹੁਣਾ ਬਣਾ ਲਿਆ ਇਹਨਾਂ ਨੇ ਯਾਰ, ਕੇਜਰੀਵਾਲ ਦੀ ਕੀ ਦੇਣ ਹੈ ਪੰਜਾਬ ਨੂੰ?
ਦੱਸੋ, ਸਾਡੇ ਮੁੰਡੇ ਤਾਂ ਇੱਥੋਂ ਡਿਬਰੂਗੜ੍ਹ ਸਿੱਟਤੇ, ਦਿੱਲੀ ਵਾਲੇ ਚੱਕ ਕੇ ਚੋਰ ਇੱਥੇ ਹੁਸ਼ਿਆਰਪੁਰ ਲਿਆਂਦਾ, ਕਹਿੰਦੇ ਉਹਨਾਂ ਨੇ ਯੋਗਾ ਕਰਨਾ। ਪੰਜ ਸੌ ਪੰਜ ਸੌ ਬੰਦਾ ਉਹਦੀ ਨਿਗਰਾਨੀ ਤੇ ਹੈ। ਸਾਰੇ ਪਿੰਡ ਦੇ ਪਾਸ ਬਣ ਗਏ ਵੀ ਜਿਹੜਾ ਬੰਦਾ ਇਸ ਪਿੰਡ 'ਚ ਰਹੂ ਜਿੱਥੇ ਕੇਜਰੀਵਾਲ ਯੋਗਾ ਕਰ ਰਿਹਾ ਵੀ ਉਹ ਪਾਸ ਲੈ ਕੇ ਆਊਗਾ, ਨਹੀਂ ਆ ਨਹੀਂ ਸਕਦਾ। ਬੁਲਟ ਪ੍ਰੂਫ ਟੈਂਟਾਂ ਦੇ ਵਿੱਚ ਇਹਨਾਂ ਨੂੰ ਰੈਲੀਆਂ ਕਰਨੀਆਂ ਪੈ ਗਈਆਂ। ਇਹ ਤਾਂ ਕਹਿੰਦੇ ਸੀ ਵੀ ਮੁਰਗੀ ਖਾਨਾ ਖੋਲ੍ਹ ਲਓ।
ਆਮ ਘਰਾਂ ਦੇ ਨੇ।
ਹਾਂ, ਆਮ ਘਰਾਂ ਦੇ। ਹੁਣ ਆਮ ਘਰਾਂ ਦੇ ਮੁੰਡਿਆਂ ਨੂੰ ਬੁਲਟ ਪ੍ਰੂਫ ਟੈਂਟਾਂ ਦੇ ਵਿੱਚ ਯਾਰ ਰੈਲੀਆਂ ਕਰਨੀਆਂ ਪੈਣਗੀਆਂ। ਪਚਵੰਜਾ ਲੱਖ ਪਚਵੰਜਾ ਕਰੋੜ ਰੁਪਈਆ ਲਾ ਦੇਣਾ ਯਾਰ, ਸਮਝੋ ਬਾਹਰ ਐ ਰੰਗ ਦਿੰਦੇ ਆ ਪੂਰੇ ਪੰਜਾਬ ਨੂੰ ਯਾਰ। ਤੇ ਜਿਹੜੀ ਚੀਜ਼ ਜਿੱਥੇ ਕਰਨਾ ਉੱਥੇ ਕਰਦੇ ਨਹੀਂ। ਹਾਂ, ਉਹੀ ਬੋਰਡ, ਉਹੀ ਚੀਜ਼ਾਂ, ਜਿਹੜੇ ਪੈਸੇ ਉੱਥੇ ਲਾ ਰਹੇ ਇੱਥੇ ਲਾ ਦੋ ਨਾ ਸ਼ਹੀਦਾਂ ਦੇ ਬਾਈ, ਹਨਾ? ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ ਨੇ ਉਹਨਾਂ ਦੀਆਂ ਹਵੇਲੀਆਂ ਨੂੰ ਸਾਂਭ ਲਓ ਨਾ ਬਾਈ। ਇਸ ਕਰਕੇ ਸਾਂਭਣਾ ਚਾਹੀਦਾ। ਮੈਂ ਕੌਮ ਨੂੰ ਵੀ ਬੇਨਤੀ ਕਰਦਾ, ਐਸਜੀਪੀਸੀ ਨੂੰ ਵੀ ਬੇਨਤੀ ਕਰਦਾ ਕਿ ਆਓ ਆਪਾਂ ਆਪਣੀਆਂ ਵਿਰਾਸਤੀ ਚੀਜ਼ਾਂ ਨੂੰ ਸਾਂਭੀਏ ਤੇ ਜਿਹੜਾ ਸਾਡਾ ਇਤਿਹਾਸ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਉਹਨੂੰ ਆਪਾਂ ਸਹੀ ਕਰੀਏ ਤੇ ਇਤਿਹਾਸ ਵੀ ਜਵਾਕਾਂ ਨੂੰ ਪੜ੍ਹਾਈਏ, ਇਤਿਹਾਸ ਨਾਲ ਜੋੜੀਏ ਪਹਿਲਾਂ, ਤੇ ਫਿਰ ਜਿਹੜੇ ਇਤਿਹਾਸਕ ਚੀਜ਼ਾਂ ਨੇ ਉੱਥੇ ਲੈ ਕੇ ਜਾਈਏ, ਦੱਸੀਏ ਵੀ ਇਸ ਚੀਜ਼ ਦਾ ਆਹ ਇਤਿਹਾਸ ਹੈ, ਐਵੇਂ ਹੋਇਆ ਸੀ, ਐਵੇਂ ਵਾਪਰਿਆ ਸੀ, ਹਨਾ? ਤੇ ਫਿਰ ਸਾਡੇ ਬੱਚਿਆਂ ਨੇ ਸਿੱਖੀ ਵੱਲ ਨੂੰ ਤੁਰਨਾ, ਨਹੀਂ ਫਿਰ ਤੁਰੀ ਰਹੇ ਨੇ, ਤੁਹਾਨੂੰ ਪਤਾ ਹੀ ਹੈ ਕਿੱਧਰ ਨੂੰ ਜਾਣਗੇ ਬਾਈ।
ਲਾਸਟ ਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਹਵੇਲੀ ਦੇ ਲਈ ਆਪਣੀਆਂ ਸੰਸਥਾਵਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਬਿਲਕੁਲ ਬਾਈ, ਮੈਂ ਤਾਂ ਅਪੀਲ ਕਰਨਾ ਵੀ ਇੱਥੇ ਮਰਿਆਦਾ ਵੀ ਹੋਵੇ, ਇੱਥੇ ਅਧਿਕਾਰੀ ਬੈਠੇ ਐਸਜੀਪੀਸੀ ਦਾ, ਤੇ ਉਹ ਜੇ ਕੋਈ ਸਾਡਾ ਬੱਚਾ ਆਉਂਦਾ ਇਤਿਹਾਸ ਪੁੱਛੇ ਇਸ ਹਵੇਲੀ ਦਾ, ਉਹ ਦੱਸੇ। ਜਵਾਨੀ ਇੱਥੇ ਕਲਾਸ ਲੱਗੇ, ਕਿਉਂ ਨਾ ਅਸੀਂ ਇੱਥੇ ਬਹਿ ਕੇ ਨਾ ਬਾਈ, ਉੱਥੇ ਬੰਦਾ ਮੈਕ ਚੱਲਦਾ ਹੋਵੇ, ਅਸੀਂ ਬੈਠੀਏ ਤੇ ਟੋਡਰ ਮੱਲ ਨੇ ਕੀ ਸਾਡੇ ਲਈ ਕੀਤਾ ਉਹ ਅਸੀਂ ਸੁਣੀਏ। ਕਿਉਂ ਨਹੀਂ ਬੱਚਿਆਂ ਦੇ ਕੰਨਾਂ 'ਚ ਪਊ ਯਾਰ ਗੱਲ? ਪਰ ਤੁਸੀਂ ਦੇਖ ਸਕਦੇ ਹੋ ਹੁਣ ਇੱਥੇ ਹਾਲਾਤ ਕੀ ਨੇ ਬਾਈ, ਹਨਾ? ਕਹਿਣ ਨੂੰ ਤਾਂ ਬਹੁਤ ਕੁਛ ਹੈ, ਮਨ 'ਚ ਬਹੁਤ ਕੁਛ ਭਰਿਆ ਪਿਆ, ਪਰ ਜੇ ਹੁਣ ਝੁੱਗਾ ਸਕਦਾ ਢਿੱਡ ਆਪਦਾ ਹੀ ਨੰਗਾ ਹੁੰਦਾ ਬਾਈ। ਮੈਂ ਕਹਿਣਾ ਫੇਰ ਵੀ ਕੌਮ ਚੜ੍ਹਦੀ ਕਲਾ ਵਾਲੀ ਹੈ, ਜੋ ਹਰ ਪੱਖ ਤੇ ਖੜ ਜਾਂਦੀ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਸਾਡੇ ਨਾਲ ਸਿੰਘ ਸਾਹਿਬ, ਜਿਨ੍ਹਾਂ ਦੇ ਨਾਲ ਆਪਾਂ ਨੇ ਗੱਲਬਾਤ ਕੀਤੀ ਹਵੇਲੀ ਬਾਰੇ। ਗੱਲਾਂ ਸੱਚੀਆਂ ਨੇ, ਕਿਉਂਕਿ ਸਾਡੀ ਵਿਰਾਸਤ ਹੈ diwan toder mall ji, ਜਿਨ੍ਹਾਂ ਦਾ ਇੱਕ ਬਹੁਤ ਹੀ ਵੱਡਾ ਯੋਗਦਾਨ ਹੈ ਸਾਡੇ ਸਿੱਖ ਇਤਿਹਾਸ ਦੇ ਵਿੱਚ, ਇੱਕ ਵੱਡੀ ਦੇਣ ਹੈ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਸ਼੍ਰੀ ਜੋਤੀ ਸਰੂਪ ਸਾਹਿਬ ਜਿੱਥੇ ਸੁਸ਼ੋਭਿਤ ਹੈ ਉਹ ਜਗ੍ਹਾ ਖਰੀਦੀ ਸੀ ਮੋਹਰਾਂ ਖੜੀਆਂ ਕਰਕੇ। ਤਾਂ ਅੱਜ ਉਹਨਾਂ ਦੀ ਹਵੇਲੀ ਦੇ ਜੋ ਹਾਲਾਤ ਨੇ ਉਹ ਤੁਸੀਂ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਤਾਂ ਕਿਤੇ ਨਾ ਕਿਤੇ ਸਾਡੀ ਸੰਸਥਾਵਾਂ ਨੂੰ ਵੀ ਅਸੀਂ ਆਪਣੇ ਚੈਨਲ ਦੇ ਜ਼ਰੀਏ ਵੀ ਅਪੀਲ ਜ਼ਰੂਰ ਕਰਨਾ ਚਾਹਾਂਗੇ, ਤਾਂ ਕਿਤੇ ਨਾ ਕਿਤੇ ਇੱਥੇ ਇੱਕ ਮਰਿਆਦਾ ਵੀ ਕਾਇਮ ਕੀਤੀ ਜਾਵੇ। ਜਿਵੇਂ ਸਿੰਘ ਸਾਹਿਬ ਨੇ ਗੱਲ ਕੀਤੀ, ਇੱਥੇ ਇੱਕ ਜੋ ਸਿੰਘ ਵੀ ਮੌਜੂਦ ਹੋਣਾ ਚਾਹੀਦਾ ਜਿਹੜਾ ਇਤਿਹਾਸ ਦੇ ਨਾਲ ਲੋਕਾਂ ਨੂੰ ਜਾਣੂ ਕਰਵਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।